ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਜੀ ਆਪਾਂ ਸ਼ੂਗਰ ਮਿੱਲ ਸਲਾਣਾ, ਅਮਨ ਵਾਲਾ ਟਰੈਕਟਰ ਚੱਕਣ। ਰਸ ਪੂਰਾ ਬਈ ਯਾਰਡ ਭਰਿਆ ਵਾ ਫੁੱਲ ਐਨ। ਹੋਰ ਬਾਬਾ ਜੀ, ਠੀਕ ਹੈ ਜੀ। ਟਰੈਕਟਰ ਬਈ ਅੰਦਰ, ਆਵਾ ਟਰੈਕਟਰ ਦੇਖਾਂ। ਲੈ ਵੀ ਛੱਡ ਦਿਆ ਅਮਨ ਨੂੰ ਆਪਾਂ ਨੇ ਮਿੱਲ ਮਾ। ਲਿਆ ਵੀ ਟਰੈਕਟਰ, ਆਪਾਂ ਚਲੇਂਗੇ ਮਲੋਹ, ਦਵਾਈ ਜੀ ਲੇਂਗੇ ਥੋੜੀ ਜੀ ਕਣਕ ਵਾਸਤੇ। ਜੰਡਾਲੀ ਵਾਲੇ ਕਿਸਾਨ ਸੀਡ ਸਟੋਰ। ਪਿੱਛੇ ਕਰ ਲਾਂ ਥੋੜੀ ਜੀ ਗੱਡੀ। ਲੈ ਵੀ ਪਹੁੰਚ ਗਏ ਆਪਾਂ ਜੰਡਾਲੀ ਵਾਲੇ ਥੋਕ ਰੇਟਾਂ ਦੀ ਦੁਕਾਨ ਮਲੋਹ। ਤੇ ਲੈ ਜੇ ਕਰਾਂ ਬਾਈ ਦਵਾਈ ਦੂਈ ਆਪਾਂ ਕੁਛ ਆਂਦੇ ਜਾਂਦੇ। ਮਿਲਾਂ ਦੇਖਾਂ ਜਿਹੜੀ ਲੈਣੀ ਹੈ। ਲਿਓ ਵੀਰ, ਹੋ ਗਏ ਆਪਾਂ ਐਂਟਰ। ਮਿਲੋ ਜੱਸੇ ਵੀਰ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ। ਬਾ ਵਧੀਆ ਵੀਰ, ਵਧੀਆ ਜੀ ਐਨ। ਹੋਰ ਵੀਰੇ, ਕੀ ਹਾਲ ਹੈ? ਲੈਨੇ ਆ ਬਾਈ ਆਪਾਂ ਕਣਕ ਕੀ ਖੁਰਾਕ। ਦੇਖਦੇ ਆ ਬਾਈ ਨੇ ਪਿਛਲੇ ਸਾਲ ਦੇ ਤੇ ਵਧੀਆ ਪ੍ਰੋਡਕਟ ਆਪਾਂ ਨੂੰ, ਵਧੀਆ ਕਣਕ ਝੜੀ। ਐਤਕੀ ਦੇਖਦੇ ਆ ਬਾਈ ਕਿਹੜੇ ਕਿਹੜੇ ਪ੍ਰੋਡਕਟ ਦਿੰਦਾ। ਪਿੱਛੇ ਪਾਇਆ ਤਾ ਬਾਈ ਆਪਾਂ ਨੇ ਵਿਸ਼ਾਲ ਹਲ, ਇਕੋਮਨ ਗੋਲਡ, ਐਤਕੀ ਪਲੱਸ ਇਹ ਪਾਣੇ ਕਾ ਮਨ ਹੈ। ਹੋਰ ਵੀਰੇ, ਪਰਿਵਾਰ ਸਭ?
ਹਾਂ, ਵਧੀਆ ਵੀਰੇ, ਸਾਰੇ ਵਧੀਆ।
ਚਲੋ, ਸ਼ੁਕਰ ਹੈ ਦਾਤੇ ਕਾ ਵੀਰੇ। ਚਲੋ ਦਿਓ ਬਾਈ ਕੋਈ ਵਧੀਆ ਜਿਹਾ ਪ੍ਰੋਡਕਟ ਫਿਰ, ਵਾਜਬ ਜੇ ਰੇਟ ਗੈਲ, ਹੈਨਾ?
ਕੋਈ ਨਹੀਂ ਜਤਿੰਦਰ ਵੀਰੇ, ਕਰਦੇ ਆ। ਤੇ ਇਹੀ ਪਾ ਲਓ ਤੁਸੀਂ, ਦੋਨੇ ਰਲਾ ਕੇ ਪਾ ਲਓ ਆਹ।
ਠੀਕ ਹੈ ਜੀ। ਚਲੋ, ਇਹ ਕਰਦੇ ਆ ਜੀ ਸਲਾਹ ਕਹਿਣਾ ਕਿਹੜਾ ਠੀਕ ਰਹੇਗਾ। ਬਾਕੀ ਤੁਹਾਨੂੰ ਜ਼ਿਆਦਾ ਪਤਾ ਜੀ, ਤੁਹਾਡੇ ਕੋਲ ਤਾਂ ਤਰ੍ਹਾਂ ਤਰ੍ਹਾਂ ਕੇ ਜ਼ਿਮੀਂਦਾਰ ਆ ਰਹੇ ਹੈ।
ਧੰਨਵਾਦ ਵੀਰੇ।
ਇਹ ਲਈਆਂ ਬਾਈ ਦੋ ਪ੍ਰੋਡਕਟ ਆਪਾਂ ਨੇ। ਇਹਮਾ ਛੋਟੇ ਛੋਟੇ ਤੱਤ ਹੈ ਕਈ। ਇਕੋਮੋਨ ਗੋਲਡ ਮਾ ਕੇ ਲਿਆ ਬਾਈ, ਮਾ ਦੋ ਪ੍ਰੋਡਕਟ ਇਮਾ ਹੈ ਆਪਣੇ। ਇਹ ਆਪਾਂ ਨੇ ਦੋ ਇਹ ਚੀਜ਼ਾਂ ਰਲਾ ਕੇ ਏਕੜ ਪਿੱਛੇ 150 ਲੀਟਰ ਪਾਣੀ ਕਿੱਲੇ ਦਾ ਸਪਰੇਅ ਕਰੇਂਗੇ। ਪਿੱਛੇ ਆਪਾਂ ਨੇ ਇਹ ਪਾਈ ਤੀ ਵਿਸ਼ਾਲ, ਐਤਕੀ ਇਹ ਛੱਡਤੀ, ਇਹ ਦੋ ਪ੍ਰੋਡਕਟ ਪਾਏਂਗੇ। ਜਿਹੜੇ ਕੋਈ ਖਰਾਬ ਖੇਤ ਹੈ ਜ਼ਿਆਦਾ, ਉਹਨਾਂ ਮੈਂ ਯੂਰੀਆ ਪਾ ਦੇਂਗੇ ਕਿਲੋ ਕਿਲੋ ਗੈਲ। ਠੀਕ ਹੈ ਬਾਈ।
ਵਾਲੀ ਵੀ ਪਾ ਦੀ ਵੀਡੀਓ ਮੁੰਡੇ ਨੇ।
ਠੀਕ ਹੈ ਬਾਈ, ਰਖਾਵਾਂ, ਟਰਾਲੀ ਆ ਗਈ ਆਪਣੀ। ਬਾਈ ਅਮਨ ਲੈ ਕੇ ਟਰੈਕਟਰ, ਟਰਾਲੀ ਮੈਂ ਰੱਖੇਂਗੇ ਸਮਾਨ ਆਪਾਂ। ਕੌਫੀ ਪੀ ਲਈ ਬਾਈ ਕੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੈ ਵੀਰ?
ਹਾਂ ਜੀ, ਹਾਂਜੀ। ਕੋਈ ਨਹੀਂ ਜੀ।
ਹੋਰ ਵੀਰ, ਤੂੰ ਕਾਹਦੇ ਸੰਗ ਰਿਹਾ ਯਾਰ?
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਵੀਰ।
ਪੀ ਲੀਆਂ ਬਾਈ ਕੌਫੀਆਂ ਕੂਫੀਆਂ।
ਠੀਕ ਹੈ ਜੱਸੇ ਵੀਰ।
ਠੀਕ ਆ ਵੀਰੇ, ਓਕੇ, ਧੰਨਵਾਦ ਜੀ।
Thank you ਵੀਰ। ਹਾਂ, ਧੰਨਵਾਦ ਤੇਰਾ ਵੀਰ ਜਿਹੜਾ ਸੇਵਾ ਮਾ ਹਾਜ਼ਰ ਹੈ। ਠੀਕ ਹੈ ਬਾਈ, ਚਲਾਂ ਬਾਈ। ਲੱਦ ਲਿਆ ਬਾਈ ਸਮਾਨ ਪੂਰਾ, ਟਰਾਲੀ ਭਰ ਗਈ। ਠੀਕ ਹੈ ਬਾਈ, ਚਲਾਂ ਪਿੰਡ ਨੂੰ।